ਕਹਿੰਦੇ ਨੇ, ਕਾਨ ਖੰਜੂਰ ਪ੍ਰਵੇਸ਼ ਕਰਾਏ ਕੈ, ਸਾਂਪ ਕੇ ਮੁਖ ਮੈਂ ਉਂਗਰੀ ਦੀਜੈ। ਉਹਦੇ ਮੂੰਹ 'ਚ ਉਂਗਲੀ ਦੇ ਦੀਂ। ਮਤਲਬ ਇਹੋ ਜਿਹਾ ਸਮਾਂ। ਗਿਰਤੇ ਗਿਰੀਐ ਬਿਜ ਸੇ ਮਰੀਐ, ਉੱਤੇ ਪਹਾੜ ਤੋਂ ਡਿੱਗ ਪਈਂ, ਪਹਾੜ ਤੇ ਚੜ੍ਹਿਆ ਹੋਵੇਂ ਰਿੜ੍ਹ ਜਾਈਂ, ਡਿੱਗ ਜਾਈਂ। ਆਰੀ ਕੇ ਘਾਉ ਅਨੇਕ ਸਹੀਜੈ, ਕਹਿੰਦੇ ਆਰੀ ਨਾਲ ਚਿਰਵਾ ਲਈਂ ਆਪਣੇ ਆਪ ਨੂੰ। ਪਹਾੜ ਤੋਂ ਡਿੱਗ ਜਾਈਂ, ਆਰੀ ਨਾਲ ਆਪਣੇ ਆਪ ਨੂੰ ਚਿਰਵਾ ਲਈਂ। ਕੰਨ ਖੰਜੂਰਾ ਕੰਨ ਚ ਪਵਾ ਲਈਂ, ਸੱਪ ਦੇ ਮੂੰਹ 'ਚ ਉਂਗਲੀ ਦੇ ਲਈਂ। ਜਿੱਥੇ ਸ਼ੇਰ ਹੀ ਹੋਣ ਉਹਨਾਂ 'ਚ ਵੜ ਜਾਈਂ, ਬਿੱਛੂਆਂ ਵਾਲੇ ਪਾਣੀ 'ਚ ਵੜ ਜਾਈਂ, ਬਿੱਛੂ ਲੜਾ ਲਈਂ, ਪਰ ਏਤੇ ਤੇ ਕਸ਼ਟ ਅਨੰਤ ਸਹੋ, ਇੰਨੇ ਕਸ਼ਟ ਸਹਿ ਲਈਂ, ਪਰ ਮੂਰਖ ਮੀਤ ਕੋ ਸੰਗ ਨਾ ਕੀਜੈ। ਜੇ ਤੈਨੂੰ ਲੱਗਿਆ ਬੰਦਾ ਵਿਗੜਿਆ ਹੈ, ਉਹਦੀ ਸੰਗਤ ਨਾ ਕਰੀਂ। ਸੱਪ ਦੇ ਮੂੰਹ 'ਚ ਉਂਗਲੀ ਦੇ ਲਈਂ ਭਾਵੇਂ, ਕੰਨ ਖੰਜੂਰਾ ਕੰਨ 'ਚ ਪਾ ਲਈਂ, ਪਰ ਮਾੜੀ ਸੰਗਤ ਵਿੱਚ ਨਾ ਬੈਠੀਂ, ਉਹ ਬੇੜਾ ਡੋਬ ਦੇਵੇਗਾ।